ਮੇਰੇ ਮਨ ਤਜਿ ਨਿੰਦਾ ਹਉਮੈ ਅਹੰਕਾਰੁ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਬਾਣੀ ਸ੍ਰੀ ਗੁਰੂ ਅਮਰਦਾਸ ਜੀ ਪਾਤਸ਼ਾਹ ਤੀਸਰੇ ਮਹਾਰਾਜ ਜੀ ਦੀ ਰਚਿਤ ਪਵਿੱਤਰ ਗੁਰਬਾਣੀ ਹੈ, ਜੋ ਕਿ ਸ਼੍ਰੀ ਰਾਗ ਦੇ ਵਿੱਚ ਰਚਿਤ ਹੈ। ਆਪ ਜੀ ਫਰਮਾਉਣਾ ਕਰਦੇ ਹੋ ਕਿ ਮਨਾ, ਏ ਇਨਸਾਨ, ਆਪਣੇ ਮਨ ਨੂੰ ਸਮਝਾ, ਇਹ ਗੱਲ ਸਮਝਾ ਕਿ ਤਜ ਦੇ, ਮਤਲਬ ਛੱਡ ਦੇ। ਕਿਹੜੀ ਚੀਜ਼ ਛੱਡਣੀ ਹੈ? ਕਿਸੇ ਦੀ ਨਿੰਦਾ ਕਰਨੀ, ਆਪ ਹਉਮੈ ਵਿੱਚ ਹੰਕਾਰ 'ਚ ਰਹਿਣਾ, ਅਹੰਕਾਰ 'ਚ ਰਹਿਣਾ ਛੱਡ ਦੇ। ਨਿਮਾਣਾ ਬਣ ਕੇ ਜੀ, ਮਿੱਠੀ ਬੋਲੀ ਰੱਖ, ਸਾਦਾ ਲਿਬਾਸ ਰੱਖ, ਉਸ ਤੋਂ ਬਾਅਦ ਸਭਨਾਂ ਦਾ ਭਲਾ ਕਰਦਾ ਰਹਿ। ਇਹੀ ਪਰਮਾਤਮਾ ਜੀ ਨੂੰ ਮਿਲਣ ਦੀ ਵਿਧੀ ਹੈ। ਨਿੰਦਾ ਨਾ ਕਰ ਕਿਸੇ ਦੀ ਕਿ ਉਹ ਮਾੜਾ, ਉਹ ਮਾੜਾ। ਇਹ ਕਹਿ, ਮੈਂ ਆਪਣੀਆਂ ਬੁਰਾਈਆਂ ਤੇ ਕਾਬੂ ਪਾ ਰਿਹਾ। Thank you.